ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਬੱਕਰੀ ਪਾਲਣ ਦਾ ਜਿਹੜੇ ਸੱਜਣਾਂ ਨੇ ਕੰਮ ਸ਼ੁਰੂ ਕੀਤਾ ਹੋਇਆ ਨਾ ਮਿੱਤਰੋ, ਤੇ ਕਹਿੰਦੇ ਆ ਇਨਸਾਨ ਕੰਮ ਕਰਦਾ ਹੀ ਚੰਗਾ ਲੱਗਦਾ ਹੈ। ਤੇ ਆਪਣੇ ਪਿੰਡ ਫਤੂਹੀ ਖੇੜਾ, ਬਲਾਕ ਲੰਬੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਬਾਈ ਕਾਕਾ ਸਿੰਘ ਹੋਰੀ ਹੈ। ਇਹਨਾਂ ਦਾ ਨਾਮ ਤਾਂ ਰਜਿੰਦਰ ਸਿੰਘ ਹੈ। ਇਹਨਾਂ ਕੋਲੇ ਆ ਚਾਰ ਬੱਕਰੇ ਵਿਕਾਊ ਹੈ, ਆ ਤਿੰਨ ਖੱਸੀ ਹੈ। ਤੇ ਜਿਹੜੇ ਸੱਜਣਾਂ ਨੇ ਈਦ ਵਗੈਰਾ ਤੇ ਛੱਡਣੇ ਹੁੰਦੇ ਐ, ਤੇ ਉਹਨਾਂ ਵਾਸਤੇ ਅਸੀਂ ਇਹ ਵੀਡੀਓ ਪਾ ਰਹੇ ਹਾਂ, ਜਾਂ ਕੋਈ ਹੋਰ ਵੀ ਭਰਾ ਖਰੀਦਦਾਰ ਹੋਵੇ ਤਾਂ ਤਿੰਨ ਬੱਕਰੇ ਆ ਜਿਹੜੇ, ਇਹ ਖੱਸੀ ਹੈ। ਤੇ ਬਾਕੀ ਤੁਹਾਨੂੰ ਜਾਣਕਾਰੀ ਬਾਈ ਕਾਕਾ ਸਿੰਘ ਦੇਣਗੇ। ਹਾਂਜੀ ਬਾਈ ਜੀ, ਆਹ ਦੱਸਿਓ ਇਹਨਾਂ ਬਾਰੇ।
ਇਹਨਾਂ ਬਾਰੇ ਕਿਵੇਂ ਦੱਸਣਾ?
ਹਾਂ ਵੀ ਇਹ ਕਿਵੇਂ ਖੱਸੀ ਹੈ, ਕਿਵੇਂ ਦੇ ਹੈ, ਕਿੰਨੇ ਟਾਈਮ ਦੇ ਹੈ?
ਬਾਈ ਜੀ, ਤੇ 3-3 ਸਾਲਾਂ ਦੇ ਆ, ਖੱਸੀ ਆ ਬੱਕਰੇ।
ਠੀਕ ਹੈ ਜੀ।
ਤੇ ਖੇਤਾਂ 'ਚ ਹੀ ਚਰਦੇ ਆ, ਊਂ ਇਹਨਾਂ ਨੂੰ ਮੰਨ ਲਾ।
ਬਾਹਰ ਚਾਰਨ ਲੈ ਕੇ ਜਾਂਦੇ ਹੋ?
ਹਾਂ, ਬਾਹਰ ਚਾਰਨ ਲੈ ਕੇ ਜਾਂਦੇ ਆ।
ਡੇਲੀ?
ਹਾਂ।
ਅੱਛਾ।
ਆਥਣੇ ਤੜਕੇ ਲੈ ਕੇ ਜਾਂਦੇ, ਪੰਜਵੇਂ ਸੱਤਵੇਂ ਦਿਨੋਂ ਨਵ੍ਹਾਉਣੇ ਵੀ ਅਸੀਂ ਇਹਨਾਂ ਨੂੰ।
ਠੀਕ ਹੈ।
ਦਾਣੇ ਵੀ ਜਦੋਂ ਹੁਣ ਤਾਂ ਖੇਤਾਂ 'ਚ ਸੀ ਦਾਣੇ, ਊਂ ਵੀ ਮੈਂ ਪਾਉਣਾ ਮਾੜੇ ਮੋਟੇ ਦਾਣੇ ਵਿਚਾਰਿਆਂ ਨੂੰ।
ਠੀਕ ਹੈ। ਹਾਂ, ਤੇ ਮਿੱਤਰੋ, ਇਹਨਾਂ ਦੀ ਹਾਈਟ ਵੀ ਪੂਰੀ ਆ, ਤੁਹਾਡੇ ਸਾਹਮਣੇ ਆ। ਜਿਹੜੇ ਸੱਜਣ ਪਾਰਖੂ ਹੈ ਬੱਕਰੀਆਂ ਦੇ, ਬੱਕਰੀ ਪਾਲਣ ਦਾ, ਫਾਰਮਾਂ ਦਾ, ਜਿਵੇਂ ਬਾਈ ਬਰਾੜ ਬਠਿੰਡੇ ਵਾਲਾ ਭਲਾਈ ਜਾਣੇ ਹੈ, ਉਹਨਾਂ ਦਾ ਕਾਰੋਬਾਰ ਹੈ, ਜਿਵੇਂ ਬਾਈ ਤੁੰਗ ਵਾਲੀ ਵਾਲੇ ਹੈ। ਤੇ ਜਿਹੜੇ ਭਰਾਵਾਂ ਨੇ ਈਦ ਵਗੈਰਾ ਤੇ ਛੱਡਣੇ ਹੋਣ, ਆਹ ਤਿੰਨੇ, ਇੱਕ, ਆਹ ਦੋ ਤੇ ਆਹ ਤਿੰਨ, ਇਹ ਤਾਂ ਖੱਸੀ ਹੈ ਤੇ ਇੱਕ ਆਹ ਨਾਲ ਹੈ ਰੱਖਣ ਵਾਸਤੇ। ਆਹ ਤੁਹਾਡੇ ਸਾਹਮਣੇ ਆ, ਮੈਂ ਤੁਹਾਨੂੰ ਨੇੜੇ ਚੰਗੀ ਤਰ੍ਹਾਂ ਦਿਖਾ ਦਿੰਦਾ।
ਚੰਗੀ ਬਹੁਤ ਨਸਲ ਦਾ ਬੀਟਲ ਬੱਕਰਾ।
ਹਾਂ, ਇਹ ਬੀਟਲ ਹੈ ਮਿੱਤਰੋ, ਇਹ ਵੀ ਬਹੁਤ ਵਧੀਆ ਬੱਕਰਾ ਹੈ ਤੇ ਅੱਛੀ ਨਸਲ ਦਾ ਹੈ। ਸੋ ਜਿਹੜੇ ਭਰਾਵਾਂ ਨੇ ਇਹਨਾਂ ਨੂੰ ਖਰੀਦਣਾ ਹੋਵੇ, ਬਾਈ ਰਜਿੰਦਰ ਸਿੰਘ ਕਾਕਾ, ਪਿੰਡ ਫਤੂਹੀ ਖੇੜਾ, ਬਲਾਕ ਲੰਬੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਇਹਨਾਂ ਦਾ ਨੰਬਰ ਹੈ 9779373642। ਵੈਸੇ ਮੈਂ ਕੈਪਸ਼ਨ ਦੇ ਵਿੱਚ ਵੀ ਪਾ ਦੂੰਗਾ ਵੀਡੀਓ ਦੇ ਵਿੱਚ। ਤੇ ਜ਼ਰੂਰ ਭਰਾ ਬਣ ਕੇ, ਜੇਕਰ ਕੋਈ ਬੰਦਾ ਆਪਣਾ ਯਾਰ ਕੰਮ ਕਰਦਾ, ਆਪਣਾ ਪੰਜਾਬੀ ਭਰਾ, ਆਪਣੇ ਪਿੰਡਾਂ ਦਾ ਆਪਣਾ ਭਾਈਚਾਰਾ, ਤਾਂ ਉਹਨਾਂ ਦੀ ਸਪੋਰਟ ਜ਼ਰੂਰ ਕਰਿਆ ਕਰੋ ਮੇਰੇ ਭਰਾ। ਤੇ ਵੱਧ ਤੋਂ ਵੱਧ ਅੱਗੇ ਵੀਡੀਓ ਸ਼ੇਅਰ ਕਰਕੇ ਗਰੁੱਪਾਂ 'ਚ ਤੁਸੀਂ ਪਾ ਕੇ, WhatsApp ਗਰੁੱਪਾਂ 'ਚ ਪਾ ਦਿਓ, ਕਿਉਂਕਿ ਕਈ ਵਾਰੀ ਬੰਦਾ ਫੇਸਬੁੱਕ, YouTube ਨਹੀਂ ਚਲਾਉਂਦਾ ਹੁੰਦਾ। ਫੇਸਬੁੱਕ ਤੇ ਵੀ ਤੁਸੀਂ ਵੇਖੋਗੇ, YouTube ਤੇ ਵੀ ਦੇਖੋਗੇ ਆਪਣੇ ਚੈਨਲ ਤੇ, ਇੰਸਟਾਗ੍ਰਾਮ ਤੇ ਵੀ ਦੇਖੋਗੇ। ਤਾਂ ਵੱਧ ਤੋਂ ਵੱਧ ਬਾਈ ਰਜਿੰਦਰ ਸਿੰਘ ਹੋਰਾਂ ਦੀ ਸਪੋਰਟ ਕਰਿਓ ਸਾਰੇ ਜਣੇ। ਆਹ ਰੱਖਣ ਵਾਸਤੇ ਤੁਸੀਂ ਬੱਕਰਾ ਲੈ ਸਕਦੇ ਹੋ, ਬੀਟਲ ਹੈ, ਬਹੁਤ ਵਧੀਆ। ਠੀਕ ਹੈ। ਹਾਂ, ਇਹਦੇ ਬੱਚੇ ਆ ਜੀ।
ਜਿਹੜਾ ਚਿੱਟਾ ਉਹਦਾ।
ਆਹ ਦੇਖੋ, ਆਹ ਚਿੱਟਾ ਹੈ ਨਾ ਜਿਹੜਾ, ਇਹ ਆ ਤੇ ਇਹ ਐਸ ਦਾ ਬੱਚਾ ਹੈ, ਐਸ ਦਾ। ਆਹ ਦੇਖੋ ਜਿਹੜਾ ਅੰਦਰ ਫਿਰਦਾ ਹੈ। ਤੇ ਬਾਕੀ ਇਹਨਾਂ ਕੋਲੇ ਮਾਲ ਕਾਫੀ ਹੈ, ਮਿਹਨਤੀ ਪਰਿਵਾਰ ਹੈ। ਬਹੁਤ ਧੰਨਵਾਦ, ਵੱਧ ਤੋਂ ਵੱਧ ਸਾਰੇ ਭਰਾ ਸਪੋਰਟ ਕਰਿਓ। ਸਤਿ ਸ਼੍ਰੀ ਅਕਾਲ।